ਮਕਸਦ ਹੈ, ਮਨੋਰਥ ਹੈ ਕਿ ਇੱਕ ਸਾਧਨ ਰਾਹੀਂ ਗਿਆਨ ਨੂੰ ਦੂਜਿਆਂ ਤੱਕ, ਲੋਕਾਂ ਤੱਕ ਪਹੁੰਚਾਉਣਾ ਹੈ। ਜਦੋਂ Sikh Media ਦੀ ਗੱਲ ਕਰਦੇ ਹਾਂ ਤਾਂ ਉਹਦਾ ਮਤਲਬ ਇਹ ਨਹੀਂ ਕਿ ਉਹਨੂੰ ਚਲਾਉਣ ਵਾਲੇ ਜਾਂ ਉਹਦੇ 'ਤੇ ਕੰਮ ਕਰਨ ਵਾਲੇ ਬੰਦੇ ਸਿੱਖ ਹੋਣ, ਉਹਦੇ 'ਤੇ ਜੋ ਸਿੱਧਾਂਤ, ਸਿੱਖ ਸਿਧਾਂਤਾਂ ਦਾ ਜਿਹੜਾ ਉਹ ਫੈਲਾਅ ਹੋਵੇ, ਉਹ ਇਹਦੇ 'ਚ ਕੇਂਦਰਿਤ ਕੀਤਾ ਆ। ਤਾਂ ਜਦੋਂ ਵੀ ਅਸੀਂ ਦੇਖਦੇ ਹਾਂ ਕਿ ਆਰੰਭਤਾ ਦੇ ਵਿੱਚ ਸਾਡੀ ਧਰਤੀ ਦੇ ਉੱਤੇ ਹਜ਼ਾਰਾਂ ਸਾਲ ਜਿਹੜਾ ਗਿਆਨ ਹੈ ਉਹ ਸਿਮਰਤੀਆਂ ਦੇ ਰੂਪ 'ਚ ਰਿਹਾ ਆ। ਜਿਹੜੇ ਮਹਾਂਪੁਰਸ਼ ਰਿਸ਼ੀ ਸੀ ਉਹ ਗਿਆਨ ਸੁਣ ਕੇ ਦੂਜੇ ਤੱਕ ਜਿਹੜਾ ਦੱਸਦੇ ਸੀ। ਇਹ ਪਰੰਪਰਾ ਹਜ਼ਾਰਾਂ ਸਾਲਾਂ ਤੱਕ ਰਹੀ। ਜਦੋਂ ਗਿਆਨ ਸਾਡੇ ਕੋਲ ਕਾਗਜ਼ ਤੇ ਲਿਪੀ ਇਹ ਸਾਰਾ ਹੋਂਦ 'ਚ ਆ ਗਈ ਤੇ ਜਿਹੜਾ ਗਿਆਨ ਇਹਦੇ ਤੱਕ ਪਹੁੰਚ ਗਿਆ ਉਹ ਗਿਆਨ ਬਚ ਗਿਆ, ਬਾਕੀ ਆ ਜਿਹੜਾ ਗਿਆਨ ਸਾਡੇ ਤੋਂ ਅਲੋਪ ਹੋ ਗਿਆ, ਜਿਹੜਾ ਇਸ ਵਿਧੀ ਰਾਹੀਂ ਇੱਥੇ ਤੱਕ ਨਹੀਂ ਆ ਸਕਿਆ। ਤੋ ਜਿਸ ਦੌਰ ਦੇ ਵਿੱਚ ਅਸੀਂ ਅੱਜ ਜੀ ਰਹੇ ਹਾਂ, ਇਹਦੇ ਵਿੱਚ ਵੀ ਇੱਕ ਜਿਹੜਾ ਯੁੱਗ ਬਦਲ ਰਿਹਾ, ਵਰਲਡ ਬਦਲ ਰਿਹਾ ਆ, ਡਿਜੀਟਲ ਯੁੱਗ ਦੇ ਵਿੱਚ ਜਿਹੜਾ ਆ ਅਸੀਂ ਪਹੁੰਚ ਚੁੱਕੇ ਹਾਂ। ਤੇ ਇਹਦੇ ਵਿੱਚ ਵੀ ਜਿਹੜਾ ਬਹੁਤ ਸਾਰਾ ਗਿਆਨ ਹੈ ਜਿਹੜਾ ਡਿਜੀਟਲ ਰੂਪ ਦੇ ਵਿੱਚ ਆ ਜਾਏਗਾ ਜਾਂ ਉਹ ਕਿਵੇਂ ਪ੍ਰਭਾਵਿਤ ਕਰਦਾ ਹੈ, ਮੈਂ ਆਪਦੇ ਪੇਪਰ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਅਸੀਂ Sikh Media ਦੀ ਗੱਲ ਕਰਦੇ ਹਾਂ ਤਾਂ ਸਾਡੇ ਸਾਹਮਣੇ ਇਹਦਾ ਜਿਹੜਾ ਆ ਇਤਿਹਾਸ ਦੇ ਦੌਰ ਦੇ ਵਿੱਚ ਸਿੰਘ ਸਭਾ ਲਹਿਰ ਦਾ ਜ਼ਿਕਰ ਆਉਂਦਾ ਹੈ। ਉਸ ਵਕਤ ਜਿਹੜੇ ਆ ਖਾਲਸਾ ਅਖਬਾਰ ਤੋਂ ਇਲਾਵਾ ਵੀ 14-15 ਜਿਹੜੇ ਆ ਉਹ ਪੇਪਰ ਜਿਹੜੇ ਆ ਉਹ ਸਾਨੂੰ ਮਿਲਦੇ ਆ, ਚਾਹੇ ਖਾਲਸਾ ਐਡਵੋਕੇਟ ਹੋਵੇ, ਖਾਲਸਾ ਸਮਾਚਾਰ ਹੋਵੇ, ਬਹੁਤ ਸਾਰੀ ਉਹਦੀ ਵੱਡੀ ਗਿਣਤੀ ਹੈ। ਲੇਕਿਨ ਮੇਰੇ ਵਾਸਤੇ ਜਿਹੜੀ ਇੰਟਰਸਟਿੰਗ ਗੱਲ ਸੀਗੀ ਕਿ ਗਿਆਨੀ ਦਿੱਤ ਸਿੰਘ ਦੇ ਜਿਹੜੇ ਵਿਦਿਆਰਥੀ ਸੀਗੇ ਪ੍ਰਿੰਸੀਪਲ ਤਖਤ ਸਿੰਘ, ਉਹਨਾਂ ਵੱਲੋਂ ਇੱਕ ਜਿਹੜਾ ਲੇਖ ਭਾਈ ਸਾਹਿਬ ਦਾ ਲਿਖਿਆ ਸੀਗਾ ਅਬਲਾ ਤੋਂ ਸਬਲਾ, ਉਹ ਪੜ੍ਹ ਕੇ ਇਸ ਖਿੱਤੇ ਦੇ ਵਿੱਚ ਪਹਿਲਾ ਜਿਹੜਾ ਆ ਕੁੜੀਆਂ ਦਾ ਜਿਹੜਾ ਆ, ਖਾਸ ਕਰਕੇ ਲੜਕੀਆਂ ਦੀ ਐਜੂਕੇਸ਼ਨ ਦਾ ਉੱਥੇ ਅਦਾਰਾ ਖੋਲ੍ਹਣਾ, ਤੇ ਉਸ ਵਕਤ ਜਿਹੜਾ ਆ ਇਹ ਕਿਤੇ ਵੀ ਸਾਡੇ ਯੂਰਪ ਦੇ ਵਿੱਚ ਵੀ ਕੋਈ ਵੀਮਨ ਵਾਸਤੇ ਸਪੈਸ਼ਲ ਅੰਕ ਨਹੀਂ ਸੀ ਨਿਕਲਦਾ। ਪੰਜਾਬੀ ਭੈਣ ਮੈਗਜ਼ੀਨ ਜਿਹੜੀ ਆ ਉਹਦੀ ਪੱਤਰਿਕਾ ਜਾਰੀ ਹੋਣੀ, ਇਹ ਸਾਡੇ ਵਾਸਤੇ ਮਾਣ ਦੀ ਗੱਲ ਸੀ ਉਸ ਵਕਤ। ਔਰ ਉਹਦੇ ਜਦੋਂ ਅਸੀਂ ਹੁਣ ਪੜ੍ਹਦੇ ਹਾਂ, ਉਹਦੀਆਂ ਅੰਕ ਪੜ੍ਹਦੇ ਹਾਂ ਪੰਜਾਬੀ ਭੈਣ ਦੇ, ਜਿਹੜੇ ਉਹਦੇ ਵਿੱਚ ਵਿਸ਼ੇ ਛੇੜੇ ਗਏ ਨੇ, ਜਿਹਦੇ ਤੇ ਉੱਤੇ ਲਿਖਿਆ ਗਿਆ ਆ, ਉਹ ਸਿਰਫ ਨਹੀਂ ਸਾਡੇ ਲਾਇਕ ਨੇ। ਯੂਰਪ ਦੇ ਵਿੱਚ ਜਿੱਥੇ ਵੱਡੇ ਵੱਡੇ ਲੇਖ ਸੀ ਉਹਨਾਂ ਦੇ ਵਿੱਚ ਲੋਕਾਂ ਜਿਹੜੀਆਂ ਔਰਤਾਂ ਕੰਮ ਕਰ ਰਹੀਆਂ ਸੀ ਉਹਨਾਂ ਦਾ ਉਹਦੇ ਵਿੱਚ ਜ਼ਿਕਰ ਹੈ। ਇਹ ਬਹੁਤ ਵੱਡੀ ਗੱਲ ਹੈ। ਔਰ ਉਸ ਵਿਦਿਆਲਿਆ ਨੇ ਪੰਜਾਬ ਦੇ ਵਿੱਚ ਜਿਹੜੀ ਕ੍ਰਾਂਤੀ ਕੀਤੀ ਸੀਗੀ ਉਹ ਸਾਨੂੰ ਬਹੁਤ ਲੋਕਾਂ ਨੂੰ ਪਤਾ ਨਹੀਂ। ਪੰਜਾਬ ਦੇ ਵਿੱਚ ਪਹਿਲੀ ਡਾਕਟਰ ਬਣੀ ਉਹ ਵੀ ਉਸ ਵਿਦਿਆਲਿਆ ਦੀ ਸੀ।
ਪਹਿਲੇ 150 ਅਧਿਆਪਕ ਪੰਜਾਬ ਦੇ, ਉਹ ਵੀ ਉਸ ਵਿਦਿਆਲਾ ਤੋਂ ਆਏ। ਪਹਿਲੀ ਸਫਾਈ ਸੇਵਕ ਦੀ ਲੜਕੀ, ਜਿਹੜਾ ਉਸ ਸਮੇਂ ਸੋਚਿਆ ਨਹੀਂ ਸੀ ਜਾ ਸਕਦਾ, ਉਹ ਉੱਥੋਂ ਪੜ੍ਹ ਕੇ ਜਿਹੜੀ ਹੈ ਬਹੁਤ ਮਹੱਤਵਪੂਰਨ ਜਿਹੜੀ ਆ ਉਹ ਥਾਵਾਂ ਤੇ ਪਹੁੰਚੀ। ਪੰਜਾਬ ਕੌਰ, ਪਹਿਲੀ ਪੰਜਾਬ ਦੀ ਮੰਤਰੀ ਉਸੇ ਵਿਦਿਆਲਾ ਚੋਂ ਆਈ। ਉਹਦੇ ਇੰਨਾ ਵੱਡਾ ਦੂਸਰੇ ਵਿਸ਼ਵ ਯੁੱਧ ਦੇ ਵਿੱਚ ਉਹਦਾ ਬਕਾਇਦਾ ਤੌਰ ਤੇ ਉਹਨਾਂ ਨੂੰ ਜਿਹੜੇ ਆ ਉਸ ਸਮੇਂ ਦੀ ਜਿਹੜੀ ਸਰਕਾਰ, ਅੰਗਰੇਜ਼ ਸਰਕਾਰ ਸੀ, ਉਹਦੀ ਪਾਰਲੀਮੈਂਟ ਦੇ ਵਿੱਚ ਉਹਦਾ ਜ਼ਿਕਰ ਹੋਣਾ, ਉਹਦੀ ਜਿਹੜਾ ਪ੍ਰਸਤਾਵ ਪਾਇਆ ਜਾਣਾ, ਇਹ ਬਹੁਤ ਵੱਡੀਆਂ ਗੱਲਾਂ ਸੀ ਜਿਹੜੀਆਂ ਉਸ ਸਮੇਂ ਉਦੋਂ ਕੀਤੀਆਂ ਗਈਆਂ। ਸੋ ਇਹਦੇ ਨਾਲ ਜਿਹੜਾ ਸਾਡਾ ਉਹ ਇੱਕ ਮੀਡੀਆ ਦਾ ਪੂਰਾ ਚੱਲਦਾ ਹੈਗਾ ਆ। ਲੇਕਿਨ ਇਸ ਦੌਰ ਦੇ ਵਿੱਚ ਜਦੋਂ ਅਸੀਂ ਆ ਰਹੇ ਹਾਂ ਤਾਂ ਇੱਥੇ ਹੈਗਾ ਕਿ ਜਿਹੜੇ ਵਰਤਾਂਤ ਦੀ ਜੰਗ ਦੇ ਵਿੱਚ ਜਿਹੜਾ ਵਰਤਾਂਤ ਸਿਰਜਿਆ ਜਾਣਾ ਆ, ਉਹਦੇ ਵਿੱਚ ਜਿਹੜੀ ਜਿੱਤ ਤੇ ਹਾਰ ਹੋਣੀ ਹੈ। ਜੇ ਸਿੱਖ ਪੁਆਇੰਟ ਆਫ View ਤੋਂ ਔਰ ਰਿਪੋਰਟਿੰਗ ਹੋਏਗੀ, ਐਂਕਰਿੰਗ ਹੋਏਗੀ, ਜੋ ਵੀ ਕੁਝ ਇਸ ਵਕਤ ਉਹਦਾ ਸਕੋਪ ਹੈ। ਅਸੀਂ ਹਰ ਰੋਜ਼ ਤਕਰੀਬਨ ਸਾਡਾ ਸੰਬੰਧ ਹੈ ਟੀਵੀ ਚੈਨਲਾਂ ਨਾਲ, ਵੱਖ-ਵੱਖ YouTube channel ਜਿਹੜੇ ਚੱਲ ਰਹੇ ਉਹਨਾਂ ਨਾਲ। ਲੇਕਿਨ ਅੱਜ ਜਿਹੜਾ ਕੰਟੈਂਟ ਚੱਲ ਰਿਹਾ ਹੈ, ਉਹੀ ਚੱਲ ਰਿਹਾ ਹੈ ਜਿਹੜਾ ਸਿੱਖੀ ਨਾਲ ਸੰਬੰਧਿਤ ਹੈ, ਸਿੱਖ ਮਸਲਿਆਂ ਨਾਲ ਸੰਬੰਧਿਤ ਹੈ। ਪੰਜਾਬ ਦੇ ਵਿੱਚ ਸਿੱਖ ਸਿਆਸਤ ਬਹੁਤ ਹਾਸ਼ੀਏ ਤੇ ਹੈ, ਲੇਕਿਨ ਜੋ ਮੀਡੀਆ 'ਚ ਚੱਲ ਰਿਹਾ ਹੈ ਉਹੀ ਚੱਲ ਰਿਹਾ ਜਿਹੜਾ ਸਿੱਖੀ ਨੂੰ ਕੇਂਦਰਿਤ ਰੱਖ ਕੇ ਲਿਖਿਆ ਜਾ ਰਿਹਾ ਹੈ। ਅੱਜ ਭਾਵੇਂ ਪੰਜਾਬ ਦੀ ਜਿਹੜੀ ਸਾਡੀ ਸਿੱਖ ਸਿਆਸਤ ਹੈ ਭਾਰਤ ਦੇ ਵਿੱਚ ਉਸ ਰੂਪ ਵਿੱਚ ਨਹੀਂ ਹੈ, ਲੇਕਿਨ ਜੀਓਪੋਲਿਟਿਕਸ ਨੂੰ ਏਡੇ ਵੱਡੇ ਪੱਧਰ ਤੇ ਪ੍ਰਭਾਵਿਤ ਕਰ ਰਹੀ ਹੈ। ਸੰਸਾਰ ਦੀ ਜਿਹੜੀ ਸਿਆਸਤ ਹੈ, ਖਾਸ ਕਰਕੇ ਭਾਰਤ ਦੀ ਜਿਹੜੀ ਵਿਦੇਸ਼ੀ ਪਾਲਿਸੀ ਹੈ, ਉਹਦੇ ਸਿੱਖ ਮਸਲੇ ਕਿਵੇਂ ਜਿਹੜੇ ਆ ਉਹਨੂੰ ਪ੍ਰਭਾਵਿਤ ਕਰ ਰਿਹਾ। ਮੈਂ ਇਹ ਪੇਪਰ ਦੇ ਵਿੱਚ ਜਿਹੜਾ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਸੋ ਇੱਥੇ ਹੀ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਖੁਸ਼ਹਾਲ ਸਿੰਘ ਜੀ। ਸੋ ਇਹਨਾਂ ਨੇ ਸਿੱਖ ਮੀਡੀਆ ਦੇ ਵਿੱਚ ਜੋ ਜੋ ਚੁਣੌਤੀਆਂ ਬਣੀਆਂ ਹੋਈਆਂ ਹਨ, ਉਹਦੇ ਸੰਬੰਧੀ ਸਾਡੇ ਨਾਲ ਵਿਚਾਰ ਸਾਂਝੇ ਕੀਤੇ। ਸੋ ਇੱਥੇ ਹੀ ਸਾਡੇ ਅੱਜ ਦੇ ਟੈਕਨੀਕਲ ਸੈਸ਼ਨ ਪੇਪਰਾਂ ਦੀ ਸਮਾਪਤੀ ਹੈ। ਸੋ ਹੁਣ ਪ੍ਰਧਾਨਗੀ ਭਾਸ਼ਣ ਤੇ ਸਹਿ ਪ੍ਰਧਾਨਗੀ ਭਾਸ਼ਣ ਤੋਂ ਪਹਿਲਾਂ ਮੈਂ ਚਾਹਾਂਗਾ ਸਨਮਾਨਿਤ ਜਿਹੜਾ ਉਹ ਸਨਮਾਨ ਦਿੱਤੇ ਜਾਣ। ਸੋ ਮੇਰੀ ਬੇਨਤੀ ਹੈ ਅੱਜ ਦੇ ਪ੍ਰਧਾਨਗੀ ਕਰ ਰਹੇ ਡਾਕਟਰ ਜਸਪਾਲ ਕੌਰ ਭੰਜੂ ਜੀ ਨੂੰ ਕਿ ਉਹ ਸਾਡੇ ਕੋ ਚੇਅਰ ਕਰ ਰਹੇ ਡਾਕਟਰ ਸ਼ਮਸ਼ੇਰ ਸਿੰਘ ਜੀ ਦਾ ਸਨਮਾਨ ਕਰਨ। ਸੋ ਮੈਂ ਡਾਕਟਰ ਗੁਰਮੀਤ ਸਿੰਘ ਸਿੱਧੂ ਜੀ ਨੂੰ ਵੀ ਬੇਨਤੀ ਕਰਦਾ ਕਿ ਉਹ ਵੀ ਸਟੇਜ ਤੇ ਆ ਕੇ ਸਨਮਾਨ ਕਰਨ।
ਸੋ ਹੁਣ ਮੇਰੀ ਬੇਨਤੀ ਹੈ ਡਾਕਟਰ ਕੁਲਵੀਰ ਸਿੰਘ ਸਿੱਧੂ ਜੀ ਨੂੰ ਕਿ ਉਹ ਸਾਡੇ ਪ੍ਰਧਾਨ ਮੈਡਮ ਡਾਕਟਰ ਜਸਪਾਲ ਕੌਰ ਭੰਗੀ ਜੀ ਦਾ ਸਨਮਾਨ ਕਰਨ। ਸੋ ਹੁਣ ਮੇਰੀ ਬੇਨਤੀ ਹੈ ਡਾਕਟਰ ਸ਼ਮਸ਼ੇਰ ਸਿੰਘ ਜੀ ਨੂੰ ਕਿ ਉਹ ਆ ਕੇ ਆਪਣਾ ਸਾਡੇ ਨਾਲ ਜਿਹੜੇ ਆਪਣੇ ਵਿਚਾਰ ਆ ਉਹ ਸਾਂਝੇ ਕਰਨ। ਡਾਕਟਰ ਸ਼ਮਸ਼ੇਰ ਸਿੰਘ।
ਅੱਜ ਦੇ ਸੈਸ਼ਨ ਦੇ ਪ੍ਰਧਾਨ ਸਾਹਿਬਾਨ ਔਰ ਪ੍ਰੋਫੈਸਰ ਸਾਹਿਬਾਨ, ਮਹਿਮਾਨ ਸੱਜਣੋ, ਗੈਸਟ ਐਂਡ ਚੀਫ ਗੈਸਟ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸੰਧੂ ਜੀ ਦਾ ਉਚੇਚਾ ਧੰਨਵਾਦ, ਉਹਨਾਂ ਨੇ ਮੈਨੂੰ ਇੱਕ ਮੌਕਾ ਦਿੱਤਾ ਕਿ ਮੈਂ ਤੁਹਾਡੇ ਨਾਲ ਕੁਝ ਖਿਆਲ ਸ਼ੇਅਰ ਕਰ ਸਕਾਂ। ਮੈਂ ਉਹਦਾ ਪਿਛਲਾ ਸੈਸ਼ਨ ਸੀ, ਉਹਦਾ ਇੱਕ ਖਿਆਲ ਮੇਰੇ ਮਨ 'ਚ ਸੀਗਾ, ਪਰ ਸੰਧੂ ਸਾਹਿਬ ਕਹਿੰਦੇ ਲਾਸਟ ਸੈਸ਼ਨ ਤੁਸੀਂ ਆਪਣੇ ਸ਼ੇਅਰ ਕਰਨਾ। ਅੱਜ ਤੋਂ 52 ਸਾਲ ਪਹਿਲਾਂ ਦੀ ਗੱਲ ਹੈ। ਗੌਰਮੈਂਟ ਕਾਲਜ ਖੁੱਲ੍ਹਿਆ ਸੀ, ਪਹਿਲਾ ਸੈਸ਼ਨ ਓਵਰ ਹੋ ਗਿਆ। ਡੇਰਾ ਬਾਬਾ ਜੱਸਾ ਸਿੰਘ ਦੀ ਗੱਲ ਕਰਦਾ, ਮੈਡਮ ਚਲੇ ਗਏ ਨੇ, ਪ੍ਰਿੰਸੀਪਲ ਸਾਹਿਬ, ਡਾਇਰੈਕਟਰ ਸਾਹਿਬ। ਤੇ ਡੇਰਾ ਬਾਬਾ ਜੱਸਾ ਸਿੰਘ ਦੇ ਵਿੱਚ ਇੱਕ ਨਵਾਂ ਨਵਾਂ ਕਾਲਜ ਖੁੱਲ੍ਹਿਆ ਸੀ, ਰਿਲੀਜੀਅਸ ਯੂਨੀਵਰਸਿਟੀ ਨੇ ਅਫੀਲੀਏਟ ਕਰਾਇਆ। ਜਿੰਨੇ ਵੀ ਸਟੂਡੈਂਟ, 10 ਸੀਟਾਂ ਸੀਗੀਆਂ, ਕਿਉਂ ਥੋੜ੍ਹਾ ਵਜ਼ੀਫਾ ਵੀ ਦਿੰਦੇ ਸੀ 250 ਰੁਪਈਆ। 10 ਸੀਟਾਂ ਸੀਗੀਆਂ ਉਹਨਾਂ ਦੀਆਂ, ਉਹ ਫੁੱਲ ਹੋ ਗਈਆਂ। ਮੈਨੂੰ ਦੂਸਰੇ ਸੈਸ਼ਨ 'ਚ ਚਾਂਸ ਮਿਲਿਆ। ਇੱਕ ਸਾਲ ਮੈਨੂੰ ਵੇਟ ਕਰਨਾ ਪਿਆ। ਮੈਂ ਗੌਰਮੈਂਟ ਜੌਬ ਸੀਗਾ, ਬੈਂਕਾਂ ਦੇ ਆਡਿਟ ਵਿੱਚ। ਤੋ ਮੈਂ ਜਦ ਦੇਖਿਆ ਮੈਨੂੰ ਚਾਂਸ ਮਿਲ ਗਿਆ ਤੇ ਮੈਂ ਪੰਜਾਬ ਗੌਰਮੈਂਟ ਦੀ ਜੌਬ ਛੱਡ ਦਿੱਤੀ, ਰਿਜ਼ਾਈਨ ਦੇ ਦਿੱਤਾ। ਮੈਂ ਕਿਹਾ ਮੈਂ ਕਾਲਜ ਜਾ ਕੇ ਜੁਆਇਨ ਕਰਨਾ, ਗੁਰਮਤਿ ਦੀ ਸਟੱਡੀ ਕਰਨੀ ਹੈ। ਛੱਡਦਾ ਸੀ, ਸ਼ੌਕ ਸੀਗਾ, ਜਗਿਆਸਾ ਸੀ। ਉਸ ਸੈਸ਼ਨ ਦੇ ਵਿੱਚ ਜਿਹੜੀ ਘਟਨਾ ਮੈਂ ਤੁਹਾਨੂੰ ਦੱਸਣਾ, ਸਵੇਰੇ ਪੇਪਰ ਪੜ੍ਹਿਆ ਗਿਆ ਪ੍ਰੋਫੈਸਰ ਸਾਹਿਬ ਸਿੰਘ ਦਾ, ਬੜਾ ਅੱਛਾ ਟੌਪਿਕ ਸੀ, ਕਰੰਟ ਟੌਪਿਕ ਸੀ ਔਰ ਅੱਜ ਦੇ ਖਿਆਲ ਦੇ ਨਾਲ, ਸੈਮੀਨਾਰ ਨਾਲ ਖਿਆਲ ਦੇ ਨਾਲ ਇੱਕ ਨਵਾਂ ਟੌਪਿਕ ਸੀ ਜਿਹੜਾ ਇੰਟਰੋਡਿਊਸ ਕਰਾਇਆ ਸੰਧੂ ਸਾਹਿਬ ਨੇ। ਅਸੀਂ ਜਦੋਂ ਕਾਲਜ ਸਟੂਡੈਂਟ ਸਾਂ।